ਹਾਲ ਵਿੱਚ ਵੀ ਦੇਖਿਆ ਸੀ, ਪੰਜਾਬੀ ਭਵਨ ਵਿੱਚ ਵੀ ਦੇਖਿਆ ਸੀ, ਬਹੁਤ ਵਾਰੀ ਦੇਖਿਆ ਸੀ। ਇਹਨਾਂ ਦੀ ਬਹੁਤ ਹੀ ਤਮੰਨਾ ਸੀ ਕਿ ਮੈਂ ਇਸ ਨੂੰ ਆਪਣੇ ਪ੍ਰੀਤਨਗਰ ਗੁਰਦੁਆਰੇ ਵੀ ਦੇਖਾਂ, ਪਰ ਮੈਂ ਪੂਰਾ ਜਿੰਨਾ ਚਿਰ ਨਾਟਕ ਦੇਖਦੀ ਰਹੀ, ਮੈਨੂੰ ਇਵੇਂ ਹੀ ਲੱਗਿਆ ਕਿ ਇਹ ਪੰਡਾਲ ਵਿੱਚ ਹੀ ਹਨ ਤੇ ਇਸ ਮੇਰੀ ਪਿਆਰੀ ਬੇਟੀ ਨੂੰ ਦੇਖ ਰਹੇ ਹਨ। ਮੇਰੀ ਇਹੀ ਤਮੰਨਾ ਹੈ ਕਿ ਇਹ ਇਸ ਤੋਂ ਵੀ ਹੋਰ ਉੱਚੀਆਂ ਬੁਲੰਦੀਆਂ ਤੇ ਪਹੁੰਚੇ ਤੇ ਆਪਣਾ ਨਾਮ ਰੋਸ਼ਨ ਕਰੇ। ਮੇਰੇ ਵੱਲੋਂ ਬਹੁਤ ਬਹੁਤ ਆਸ਼ੀਰਵਾਦ ਇਸ ਨੂੰ।
ਬਹੁਤ ਬਹੁਤ ਧੰਨਵਾਦ। ਜੇ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸ਼ਰੀ ਡਲੀਆਂ।
ਮੇਰੇ ਜੀਵਨ ਦੀ ਤਮੰਨਾ ਬਿਲਕੁਲ ਖਤਮ ਹੋ ਚੁੱਕੀ ਸੀ, ਪਰ ਅੱਜ ਇਸ ਪੰਡਾਲ ਵਿੱਚ ਆ ਕੇ ਆਪਣੇ ਸਾਰੇ ਭੈਣਾਂ ਤੇ ਭਰਾਵਾਂ ਦਾ ਸਾਥ ਦੇ ਕੇ ਮੈਨੂੰ ਥੋੜ੍ਹਾ ਬਲ ਮਿਲਿਆ ਤੇ ਮੈਂ ਥੋੜ੍ਹਾ ਹੌਸਲੇ ਵਿੱਚ ਹੋਈ ਹਾਂ, ਨਹੀਂ ਤਾਂ ਮੇਰੀ ਜੀਵਨ ਦੀ ਤਮੰਨਾ ਬਿਲਕੁਲ ਖਤਮ ਹੋ ਗਈ।
ਸਾਰੇ ਤੁਹਾਡੇ ਨਾਲ ਨੇ। ਉਹਨਾਂ ਦੀ ਸੋਚ ਸਾਡੇ ਅੰਕਲ ਜੀ ਦੀ ਸਾਡੇ ਨਾਲ ਹੈ, ਕਿਉਂਕਿ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਉਹਨਾਂ ਦੀ ਸੋਚ ਤੇ ਸਾਰੇ ਅਸੀਂ ਪਹਿਰਾ ਦਿੰਦੇ ਹਾਂ। ਸਾਡਾ ਉਹਨਾਂ ਦੇ ਨਾਲ ਬਹੁਤ ਪਿਆਰ ਸੀ। ਹਰ ਟਾਈਮ ਜਦੋਂ ਵੀ ਮਿਲਦੇ ਸੀ, ਸਾਨੂੰ ਆਪਣੇ ਮਾਂ-ਬਾਪ ਦੀ ਤਰ੍ਹਾਂ ਪਿਆਰ ਕਰਦੇ ਸੀ। ਜਦੋਂ ਇਹ ਪਲ ਦੇਖਣੇ ਪੈ ਜਾਂਦੇ ਆ, ਕੋਈ ਅੱਖ ਐਸੀ ਨਹੀਂ ਰਹਿੰਦੀ ਜੋ ਨਮ ਨਹੀਂ ਹੁੰਦੀ। ਸੋ ਔਰਤ ਦੀ ਦਾਸਤਾਨ ਆਪ ਜੀ ਨੇ ਸੁਣੀ।